ਹਾਂਜੀ ਹਾਂਜੀ, ਆ ਖੜੇ ਨੇ ਬਈ ਆਪਣਾ ਬਈ ਫੋਟੋ ਖਿੱਚਣ ਵਾਲਿਓ ਮੁੰਡਿਓ, ਆ ਜਾਓ ਆ ਜਾਓ, ਕੈਮਰਾ ਲਈ ਫਿਰਦਾ।
ਹਾਂ ਪੁੱਤ, ਕਿਵੇਂ ਐ? ਵਧਾਈਆਂ ਤੈਨੂੰ। ਤੂੰ ਪੱਖਾ ਆਪਣੇ ਮਾਲਕ ਦੇ ਘਰੇ ਲਾਈ, ਆਪਣੇ ਦਾ ਲਾਈ। ਮੁਬਾਰਕਾਂ ਵੀਰੇ ਤੈਨੂੰ, ਬਹੁਤ ਮੁਬਾਰਕਾਂ, ਵਧਾਈਆਂ।
ਲਓ ਜੀ, ਅਗਲਾ ਨੰਬਰ ਸਦੀਕ ਚਾਚਾ ਜਿਹੜਾ ਬੋਲਦੇ ਆ, ਮੁੰਡੇ ਦੇ ਨਾਲ ਥਾਪੀਆਂ ਮਾਰ ਕੇ ਤੁਰਿਆ ਆਈ। ਜਿਹੜੇ ਮੁੰਡੇ ਦਾ ਨਾਮ ਬੋਲਦੇ ਆ ਦੂਜੇ ਨੰਬਰ ਤੇ, ਲੈ ਵੀ ਬੋਲ ਦਿਆਂਗੇ ਛਪੰਜਾ ਨੰਬਰ ਬਾਈ ਦੂਜੇ ਨੰਬਰ ਤੇ। ਆਏ ਹਾਏ ਆਏ, ਮਾਰ ਚਾਚਾ ਥਾਪੀ। ਇਹ ਆ ਬਾਈ ਛੇ ਦੰਦ ਦੇ ਵਿੱਚ ਦੂਜੇ ਨੰਬਰ ਦੇ ਉੱਪਰ ਬੱਕਰੀ। ਲੈ ਛੇ ਦੰਦ ਦੇ ਵਿੱਚ ਚਾਚਾ ਮੂਹਰੇ ਜਾ ਕੇ ਕਹਿੰਦਾ ਇੱਕ ਥਾਪੀ ਮਾਰੀ ਗੱਡ ਕੇ ਜੀ। ਮਾਰ ਫਿਰ ਹੁਣ ਪੁੱਛਣਾ ਕਿਹਨੂੰ ਆਗਾ। ਇਹਦਾ ਭਾਈ ਛੇ ਨੰਬਰ ਹੈ ਆਪਣਾ, ਛੇ ਦੰਦ ਦੇ ਵਿੱਚ ਦੂਜਾ ਸਥਾਨ ਇਸ ਬੱਕਰੀ ਨੇ ਲਿਆਗਾ।
ਦੂਜਾ ਸਥਾਨ।
ਛੇ ਦੰਦ ਦੇ ਵਿੱਚ ਦੂਜਾ ਸਥਾਨ।
ਆ ਜਾ, ਆ ਜਾ, ਲਿਓ ਲਿਓ।
ਲੈ ਵੀ ਇਹਨਾਂ ਮੁੰਡਿਆਂ ਦਾ ਬਹੁਤ ਵੱਡਾ ਨਾਮ ਆ, ਪਹਿਲਾਂ ਵੀ ਮਲੇਰਕੋਟਲਾ ਇਲਾਕੇ ਦੇ ਵਿੱਚੋਂ ਨੇਗੇ। ਪਿੰਡ ਕਿਹੜਾ ਜੀ ਆਪਣਾ? ਸਰੌਦ ਤੋਂ ਨੇ ਬਈ। ਸਰੌਦ ਵਾਲੇ ਮੁੰਡਿਆਂ ਨੇ ਹਨੇਰੀਆਂ ਲਿਆਂਦੀਆਂ ਪਈਆਂ ਨੇ ਨਾਮ ਚੱਕਣ ਵਾਲੀਆਂ। ਬਹੁਤ ਬਾਈ ਇੱਥੇ ਹੀ ਖੜ ਜਾ, ਕੰਮ ਕਾਹਲੀ ਕਰਦਾ ਯਾਰ, ਤੈਨੂੰ ਲੈ ਕੇ ਆਉਣਾ ਸੀ, ਤੂੰ ਹੀ ਭੱਜਿਆ ਆਉਣਾ, ਉਹ ਤਾਂ ਬਾਹਲਾ ਕੁਛ ਕਹੂਗਾ।
ਲਓ ਬਾਈ।
ਲੈ ਕੇ ਆ ਜਾ ਮੁੰਡੇ ਨੂੰ। ਪਹਿਲੇ ਪਹਿਲੇ ਨੰਬਰ ਦੇ ਉੱਪਰ ਬਾਈ ਸਦੀਕ ਚਾਚਾ ਲੈ ਕੇ ਆਉਂਦਾ ਗਾ ਥਾਪੀਆਂ ਮਾਰ ਕੇ ਪਹਿਲੇ ਨੰਬਰ ਦੀ ਛੇ ਦੰਦ ਬੱਕਰੀ। ਕਿਵੇਂ ਲਓ ਆਪਦੀ ਬਣਾ ਲਿਆ ਕਰੋ, ਠੀਕ ਹੈ। ਲੈ ਵੀ ਇਹ ਮੁੰਡੇ ਦਾ ਨਾਮ ਕੀ ਹੈ ਬਾਈ? ਨਾਮ ਕਈ ਸਾਰੇ ਲੈ ਗਿਆ ਇਹ, ਤਿੰਨ ਚਾਰ ਨਾਮ ਇਕੱਠੇ ਲੈ ਗਿਆ ਮੁੰਡਾ ਕੁੰਡਲ ਤੋਂ। ਇਹਦਾ ਜਗਦੇਵ ਸਿੰਘ ਕੁੰਡਲ, ਕੁੰਡਲ ਇਹਨਾਂ ਦਾ ਫਾਰਮ ਆ ਤੇ ਵੱਡੀ ਬੱਕਰੀ ਇਹਨਾਂ ਦੀ। ਛੇ ਦੰਦ ਦੇ ਵਿੱਚ ਪਹਿਲਾ ਸਥਾਨ। ਮਾਰ ਚਾਚਾ। ਆਏ ਹਾਏ।
ਹਾਂਜੀ ਬਾਈ ਜੀ, ਜਿੰਨਾ ਵੀਰਾਂ ਦੇ ਅਸੀਂ ਨਾਮ ਬੋਲਦੇ ਹਾਂ, ਸਾਥੋਂ ਆਪੋ ਆਪਣੇ ਸਨਮਾਨ।